ਜੇ 7 7 ਦਾ ਸਮਝਾਉਂਦਾ ਹੁੰਦਾ ਸੰਗਰੂਰ ਬਠਿੰਡਾ ਫਿਰੋਜ਼ਪੁਰ ਕਾਂਗਰਸ ਛੱਡ ਥਾ ਕਿਉਂਕਿ ਕਾਂਗਰਸ ਨੇ ਜੇ 7 7 ਤੇ ਲੜਨਾ ਹੈ ਤੇ 7 ਸੀਟਾਂ ਛੱਡਣੀਆਂ ਪੈਣ ਇਹ ਵੀ ਹੋ ਸਕਦਾ ਹੈ ਕਈ ਫਿਰ ਬਿਆਨ ਬਦਲ ਲੈਣ ਵੀ ਜੇ ਅਸੀਂ ਹਾਈ ਕਮਾਂਡ ਦੇ ਫੈਸਲੇ ਦੇ ਨਾਲ ਆ ਪੰਜਾਬ ਦੇ ਹਿੱਤ ਚ ਅਸੀਂ ਹਾਈ ਕਮਾਂਡ ਦੇ ਹਰ ਫੈਸਲੇ ਦੇ ਨਾਲ ਖੜੇ ਹਾਂ ਫਿਰ ਇਹ ਵੀ ਹੋ ਸਕਦਾ ਹੈ ਅਗਰ ਕਾਂਗਰਸ ਦੀ ਹਾਈ ਕਮਾਂਡ ਨੇ ਗੱਠ ਜੋੜ ਨਹੀਂ ਕਰਨਾ ਹੋਊਗਾ ਕਿ ਕਾਂਗਰਸ ਦੀ ਹਾਈ ਕਮਾਂਡ ਨੇ ਇਹ ਸਾਰੇ ਵੱਡੇ ਲੀਡਰ ਸੱਦ ਲੈਣੇ ਆ। ਇਹ ਸਾਰੇ ਵੱਡੇ ਲੀਡਰਾਂ ਤੋਂ ਸਿਆਸੀ ਸੌਂਖ ਖਵਾਉਣੀ ਆ ਫਿਰ ਕਾਂਗਰਸ ਹਾਈ ਕਮਾਂਡ। ਯਾਦ Punjab ਹੁੰਦੇ ਨੇ ਮੀਟਿੰਗਾਂ ਬਹੁਤ ਹੋਈਆਂ ਪਰ ਚਰਨਜੀਤ ਚੰਨੀ ਇਸ ਮੀਟਿੰਗ ਦੇ ਵਿੱਚੋਂ ਗੈਰ ਹਾਜ਼ਰ ਰਹੇ ਕਹਿੰਦੇ ਕਿ ਨੇੜ ਤਾਂ ਹਾਈ ਕਮਾਂਡ ਨਾਲ ਆ ਪਰ ਸੂਬੇ ਦੀ ਲੀਡਰਸ਼ਿਪ ਦੇ ਨਾਲ ਬਹੁਤੀ ਨੇੜਤਾ ਨਹੀਂ। ਲੂਡੀ ਦਾ ਮੌਕਾ ਕਾਂਗਰਸ ਵੀ ਡੋਰਾ ਵਾਂਗ ਉਲਜੀ ਹੋ ਸਕਦਾ ਚੰਨੀ ਸਾਹਿਬ ਨੂੰ ਉੱਪਰੋਂ ਇਸ਼ਾਰਾ ਹੋਵੇ ਵੀ ਚੰਨੀ ਸਾਹਿਬ ਕੋਈ ਗੱਲ ਨਹੀਂ ਤੁਸੀਂ ਪਤੰਗਬਾਜ਼ੀ ਚ ਨਾ ਪਿਓ ਤੁਸੀਂ ਨਹੀਂ ਪੇਚਾ ਲਾਉਣਾ ਹੋ ਸਕਦਾ ਚੰਨੀ ਸਾਹਿਬ ਨੂੰ ਹਾਈ ਕਮਾਂਡਿੰਗ ਕਰਨਾ ਹੋਵੇ ਦੇਖੋ ਟਿਕਟਕਾਰ ਮਨੀਤ ਬਿੱਟੂ ਦੀ ਵੀ ਕਟਨੀ ਔਖੀ ਹੈ ਟਿਕਟ ਮਨੀਸ਼ ਦਿਵਾੜੀ ਜੀ ਦੀ ਵੀ ਕਟਨੀ ਔਖੀ ਹੈ ਮਨੀਸ਼ ਦਿਵਾੜੀ ਵੀ ਕਾਂਗਰਸ ਵਕੀਉਂਟੀ ਦੇ ਮੈਂਬਰ ਨੇ ਔਰ ਜੇਤੂ ਦਾਵੇਦਾਰ ਨਹੀਂ ਹੋ ਨਾ ਮੈਨੂੰ ਲੱਗਦਾ ਹੈ ਕਿ ਜਸਪੀਰ ਸਿੰਘ ਡਿੰਪਾ ਉਹਨਾਂ ਦੀ ਖਡੂਰ ਸਾਹਿਬ ਟਿਕਟ ਕੱਟੀ ਜਾਣੀ ਆ ਉਹ ਵੀ ਨਹੀਂ ਕੱਟੀ। ਉਹ ਵੀ ਕਾਂਗਰਸ ਆਪਣੇ ਕੋਲੇ ਰੱਖੇਗੀ। ਅੰਮ੍ਰਿਤਸਰ ਔਰ ਖਡੂਰ ਸਾਹਿਬ ਕਾਂਗਰਸ ਆਪਣੇ ਕੋਲੇ ਰੱਖੇਗੀ। ਕਈ ਹੋਰ ਲੀਡਰ ਨੇ ਜਿਹੜੀਆਂ ਆਪਣੀਆਂ ਪਤਨੀਆਂ ਦੀਆਂ ਟਿਕਟਾਂ ਲਈ ਦਾਵਾ ਠੋਕਣਗੇ, ਖੁੱਲ ਕੇ ਠੋਕਣਗੇ। ਇਹ ਰੌਲਾ ਨੰਬਰ 2 ਹੋਊਗਾ ਕਾਂਗਰਸ। ਇੱਕ ਪਾਸੇ ਪੰਜਾਬ ਦੇ ਪਰਿਵਾਰੀ ਪੰਜਾਬ ਕਾਂਗਰਸ ਦੀਆਂ ਮੀਟਿੰਗਾਂ ਲੈ ਰਹੇ ਨੇ, ਦੂਜੇ ਪਾਸੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦੀਆਂ ਮੀਟਿੰਗਾਂ ਚੱਲੀਆਂ। ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ ਹੋਈ ਹੈ ਉਸ ਮੀਟਿੰਗ ਦੇ ਵਿੱਚੋ ਜੋ ਸਾਡੇ ਸੋਰਸਸ ਦੇ ਹਵਾਲੇ ਦੇ ਨਾਲ ਖਬਰਾਂ ਨੇ ਕਿ ਚਰਚਾ ਐਮ ਹੋਈ ਹੈ ਕਈ ਵੱਡੀਆਂ ਸੀਟਾਂ ਦੇ ਉੱਤੋਂ ਕਾਂਗਰਸ ਪੈਰ ਪਿੱਛੇ ਖਿੱਚ ਸਕਦੀ ਹੈ ਕਈਆਂ ਦੀ ਦਾਅਵੇਦਾਰੀ ਉਹਨਾਂ ਸੀਟਾਂ ਤੋਂ ਖਤਮ ਹੋ ਸਕਦੀ ਹੈ ਅੱਜ ਉਸ ਦੇ ਉੱਤੇ ਗੱਲਬਾਤ ਕਰਾਂਗੇ ਸਾਡੇ ਨਾਲ ਸੀਨੀਅਰ ਪੱਤਰਕਾਰ ਸੁਨਦਰ ਡੱਲਾ ਮੌਜੂਦ ਨੇ ਡੱਲਾ ਸਾਹਿਬ ਇੱਕ ਪਾਸੇ ਗ੍ਰੇ ਕਲੇਸ਼ ਕਾਂਗਰਸ ਦੇ ਵਿੱਚ ਤੇ ਦੂਜੇ ਪਾਸੇ ਚਰਚਾਵਾਂ ਇਹ ਵੀ ਨੇ ਕਿੰਦੇ ਜੇ ਗੱਡ ਛੁੱਡ ਹੋ ਗਿਆ ਤੇ ਪੰਜਾਬ ਦੇ ਉਹ ਵੱਡੇ ਦਿਗਗ ਚਿਹਰੇ ਜਿਹੜੇ ਸੀਟ ਲੈਣ ਦੀ ਦੌੜ ਦੇ ਵਿੱਚ ਨੇ ਜਿਨ੍ਹਾਂ ਦੀ ਚਰਚਾ ਹੈ ਕਹਿੰਦੇ ਉਹ ਕਟੀਆਂ ਜਾ ਸਕਦੀਆਂ ਨੇ ਦੇਖੋ ਤੁਸੀਂ ਵੀ ਬੜੀ ਅਹਿਮ ਖਬਰ ਸੂਤਰਾਂ ਤੋਂ ਕੱਢ ਕੇ ਲਿਆਏ ਹੋ ਪੰਜਾਬ ਦੀ ਇੰਟੈਲੀਜੈਂਸ ਵੀ ਲਗਾਤਾਰ ਪਿਛਲੇ 2-3 ਦਿਨਾਂ ਤੋਂ ਜੋ ਮੈਨੂੰ ਪਤਾ ਲੱਗਿਆ ਹੈ ਇਹ ਲੱਭ ਰਹੀ ਹੈ ਕਿ ਕਿਹੜੀਆਂ ਸੀਟਾਂ ਕਿੱਧਰ ਜਾ ਸਕਦੀਆਂ ਨੇ ਹੁਣ ਜਿਹੜੀ ਚਰਚਾ ਦਿੱਲੀ 'ਚ ਬੜੀ ਵੱਡੀ ਚੱਲ ਰਹੀ ਹੈ ਕਿ ਜੇ ਗੱਠ ਜੋੜ ਹੁੰਦਾ ਹੈ ਤੱਕ ਘਟੂ ਘਟ ਸੱਤ ਸੱਤ ਦਾ ਹੀ ਹੋਣਾ ਹੈ ਇਸ ਤੋਂ ਘਟਣਾ ਆਪ ਨੇ ਮੰਗਣਾ ਹੈ ਮੰਨਣਾ ਹੈ ਨਾ ਕਾਂਗਰਸ ਨੇ ਉੰਜ ਤਾਂ ਗੱਠ ਜੋੜ ਮੈਨੂੰ ਅਸੰਭਵ ਲੱਗਦਾ ਪਰ ਜੇ ਕਿਸੇ ਸੂਰਤ ਚ ਗੱਠ ਜੋੜ ਹੁੰਦਾ ਕਿਉਂਕਿ ਚੰਡੀਗੜ੍ਹ ਵਾਲੀ ਗੱਲ ਵਿੱਚ ਤੁਰਿਆਈ ਜੇ ਚੰਡੀਗੜ੍ਹ ਚ ਕਾਂਗਰਸ ਤੇ ਆਪ ਮਿਲ ਕੇ ਮੇਅਰ ਬਣਾ ਲੈਂਦੇ ਨੇ ਇਹਦਾ ਮਤਲਬ ਹੈ ਫਿਰ ਪੰਜਾਬ ਚ ਵੀ ਗੱਠ ਜੋੜ ਤੋਂ ਕੋਈ ਬਹੁਤਾ ਭਰੇਜ ਦੋਨੇ ਪਾਰਟੀਆਂ ਦੀ ਹਾਈ ਕਮਾਂਡ ਸ਼ਾਇਦ ਨਾ ਕਰੇ ਪਰ ਭਗਵੰਤ ਮਾਨ ਕਿਉਂਕਿ ਬਹੁਤ ਲਾਇਲ ਆਰਵਿੰਦ ਕੇਜਰੀਵਾਲ ਦੀ ਔਰ ਪਾਰਟੀ ਲਈ ਕਮਿਟਡ ਹੈ ਭਗਵੰਤ ਮਾਨ ਆਪਣੀ ਸਹਿਮਤੀ ਦੇ ਸਕਦਾ ਹੈ ਪੰਜਾਬ ਚ ਗਠਬੰਧਨ ਦੇ ਲਈ ਕਿਉਂਕਿ ਭਗਵੰਤ ਮਾਨ ਕਦੀ ਪਾਰਟੀ ਤੋਂ ਬਾਹਰ ਨਹੀਂ ਜਾਂਦਾ ਡਿਸਪਲਿਨਡ ਹੈ ਹੁਣ 7-7 ਸੀਟਾਂ ਅਗਰ ਵੰਡੀਆਂ ਜਾਂਦੀਆਂ ਨੇ ਗਗਨਦੀਪ ਜੀ ਤੁਸੀਂ ਪੰਜਾਬ ਦਾ ਸ਼ਾਸਕ ਨਕਸ਼ਾ ਦੇਖੋ ਫਿਰ ਇਹਦਾ ਮਤਲਬ ਹੈ 7 ਸੀਟਾਂ ਤੇ ਆਪ ਲੜੂ 7 ਸੀਟਾਂ ਤੇ ਕਾਂਗਰਸ ਜੇ ਸਮਝੌਤਾ ਹੋ ਜਾਂਦਾ ਹੈ ਤੇ ਜੇ ਕਾਂਗਰਸ ਲੜੂਗੀ 7 ਸੀਟਾਂ ਤੇ ਤੇ 7 ਸੀਟਾਂ ਤਾਂ ਕਾਂਗਰਸ ਨੂੰ ਛੱਡਣੀਆਂ ਪੈਣਗੀਆਂ ਨਾ ਇਹੀ ਸਭ ਤੋਂ ਵੱਡਾ ਰੌਲਾ ਹੈ ਪੰਜਾਬ ਦੀ ਕਾਂਗਰਸ ਦੇ ਵਿੱਚ ਕਿ ਜਿਹੜੇ ਵੱਡੇ ਵੱਡੇ ਡਿੱਗਜ ਨੇ ਉਹ ਵੀ ਇਹ ਗੱਲ ਮੰਨਦੇ ਨੇ ਕਿ 7 ਸੀਟਾਂ ਅਗਰ ਛੱਡਤੀਆਂ ਕਾਂਗਰਸ ਨੇ ਤੇ ਸਾਡਾ ਕੀ ਬਣੂ ਭਾਵੇਂ ਉਹ ਖੁੱਲ ਕੇ ਨਹੀਂ ਕਹਿੰਦੇ ਉਹ ਬੜੇ ਸਿਆਣੇ ਲੀਡਰ ਨੇ ਉਹ ਨਾ ਨਾ ਸੀਟ ਦਾ ਦਾਵਾ ਲਾ ਰਹੇ ਨੇ ਉਹ ਨਾ ਉਹ ਦਾਵਾ ਜਤਾ ਰਹੇ ਨਹੀਂ ਸੀਟ ਦਾ ਹਜੇ ਕਿਉਂਕਿ ਹਜੇ ਤਾਂ ਰਾਉਂਡ 1 ਹੈ ਨਾ ਦਾਵਾ ਤਾਂ ਜਦੋਂ ਜੇ ਕਾਂਗਰਸ ਨੇ ਕਹਿਤਾ ਅਸੀਂ ਤੇਰਾ ਦੀਆਂ 13 ਸੀਟਾਂ ਤੇ ਲੜਨਾ ਹੈ ਉਹ ਦਾਵੇਦਾਰ ਫੇਰ ਖੁੱਲ ਕੇ ਆਉਣਗੇ ਵੀ ਆਤਾ ਸਾਡੀ ਬਣਦੀ ਹੈ ਹੁਣ ਕਾਂਗਰਸ ਕਿਹੜੀਆਂ ਕਿੜੀਆਂ ਸੀਟਾਂ ਛੱਡ ਸਕਦੀ ਹੈ ਪਹਿਲਾਂ ਅਸੀਂ ਇੱਕ ਗੱਲ ਸਮਝੀਏ ਕਾਂਗਰਸ ਛੱਡੂਗੀ ਉਹ ਸੀਟਾਂ ਜਿਹੜੀਆਂ ਕਦੀ ਜਿੱਤੀ ਨਹੀਂ ਛੇਤੀ ਛੇਤੀ ਜਿਹੜੀਆਂ ਕਮਜ਼ੋਰ ਸੀਟਾਂ ਨੇ ਹੁਣ ਸੰਗਰੂਰ ਤੋਂ ਸ਼ੁਰੂ ਕਰਦੇ ਹਾਂ ਹੁਣ ਸੰਗਰੂਰ ਚ ਦੋ ਵਾਰ ਭਗਵੰਤ ਮਾਨ ਐਮਪੀ ਰਹੇ ਐਤ ਕੀ ਸਿਮਰਤ ਸਿੰਘ ਮਾਨ ਆ ਗਈ ਦੋ ਨੰਬਰ ਤੇ ਐਤ ਕੀ ਆਪ ਰਹੀ ਕਿਉਂਕਿ ਜਿੱਤੇ ਸਿਮਰਤ ਸਿੰਘ ਮਾਨ ਦੋ ਨੰਬਰ ਤੇ ਆਪ ਤਿੰਨ ਨੰਬਰ ਤੇ ਕਾਂਗਰਸ ਔਰ ਪਿਛਲੀਆਂ ਤਿੰਨ ਟਰਮਾਂ ਤੋਂ ਕਾਂਗਰਸ ਜਿੱਤੀ ਨਹੀਂ ਤੇ ਕਾਂਗਰਸ ਫਿਰ ਜੇ ਛੱਡੂ ਤਾਂ ਸੰਗਰੂਰ ਛੱਡ ਦੋ ਤੇ ਇਹਦਾ ਮਤਲਬ ਹੈ ਸੰਗਰੂਰ ਸੀਟ ਖਤਮ ਕਾਂਗਰਸ ਕੋਲ ਜੇ ਸਮਝੌਤਾ ਹੁੰਦਾ ਹੈ ਇਹਦਾ ਮਤਲਬ ਹੈ ਕਿ ਉੱਥੇ ਕਈ ਵੱਡੇ ਲੀਡਰਾਂ ਦਾ ਦਾਵਾ ਖਤਮ ਜਿਹੜੇ ਪਿਛਲੀ ਵਾਰ ਲੜੇ ਸੀ ਐਤ ਕੀ ਉਹਨਾਂ ਦੀ ਪਤਨੀ ਦੇ ਲੜਨ ਦੀਆਂ ਵੀ ਚਰਚਾਵਾਂ ਸੀ ਕਿਉਂਕਿ ਕਾਂਗਰਸ ਨੇ ਮਹਿਲਾਵਾਂ ਨੂੰ ਵੀ ਟਿਕਟਾਂ ਦੇਣੀਆਂ ਨੇ ਆ ਦੇਖੋ ਕੱਲ ਅਕਾਲੀ ਦਲ ਨੇ ਕਹਿਤਾ ਨਾ ਕਿ ਅਸੀਂ ਚਾਰ ਬੀਬੀਆਂ ਨੂੰ ਟਿਕਟਾਂ ਦੇਣੀਆਂ ਨੇ ਕਾਂਗਰਸ ਨੂੰ ਵੀ ਮਹਿਲਾਵਾਂ ਨੂੰ ਟਿਕਣਾ ਦੇਣੀਆਂ ਪੈਣਗੀਆਂ ਹੁਣ ਇਹਦਾ ਮਤਲਬ ਹੈ ਸੰਗਰੂਰ ਚ ਤਾਂ ਸੰਭਾਵਨਾ ਖਤਮ ਹੋ ਗਈ ਆਮ ਆਦਮੀ ਪਾਰਟੀ ਦੀ ਜੇ ਗੱਠਜੋੜ ਹੁੰਦਾ ਮੈਂ ਪਹਿਲਾਂ ਹੀ ਇੱਕ ਤਾਰਾ ਲਾ ਦਿਓ ਉੱਤੇ ਪੰਜਾਬੀ ਵਾਲਾ ਟਰਮ ਐਂਡ ਕੰਡੀਸ਼ਨ ਜੇ ਸਮਝੌਤਾ ਹੁੰਦਾ ਤਾਂ ਇਹ ਸਥਿਤੀਆਂ ਬਣਨੀਆਂ ਨਹੀਂ ਹੁਣ ਸੰਗਰੂਰ ਛੱਡੀ ਜਾ ਸਕਦੀ ਹੈ ਇਹਦਾ ਮਤਲਬ ਹੈ ਕਾਂਗਰਸੀਆਂ ਦਾ ਦਾਵਾ ਉੱਥੋਂ ਗਿਆ ਫਿਰ ਬਠਿੰਡਾ ਲਾ ਲਓ ਬਠਿੰਡਾ ਮੈਨੂੰ ਦੱਸੋ ਕਦੋਂ ਜਿੱਤੀ ਕਾਂਗਰਸ ਹਰਸ਼ਮ੍ਰਿਤ ਬਾਦਲ ਉੱਥੋਂ ਜਿੱਤੀ ਦੋ ਵਾਰ ਹੁਣ ਬਠਿੰਡਾ ਸੀਟ 'ਚ ਕਾਂਗਰਸ ਦਾ ਕੋਈ ਵੱਡਾ ਦਾਵੇਦਾਰ ਨਹੀਂ ਸਿੱਧੇ ਤੌਰ ਤੇ ਹਾਲਾਂਕਿ ਇੱਕ ਕਾਂਗਰਸ ਦਾ ਵੱਡਾ ਆਗੂ ਹੈ ਉਹਦੀ ਪਤਨੀ ਵੀ ਉੱਥੇ ਸਰਗਰਮ ਹੈ ਤੇ ਇਹ ਮੰਨਿਆ ਜਾਂਦਾ ਹੈ ਕਿ ਉਹ ਵੱਡਾ ਆਗੂ ਆਪਣੀ ਪਤਨੀ ਲਈ ਵੀ ਚਾਹੁੰਦਾ ਕਿ ਟਿਕਟ ਮਿਲੇ ਪਰ ਕਾਂਗਰਸ ਇਸ ਝਗੜੇ ਨੂੰ ਹੀ ਮੋਕਾ ਦੇਣਾ ਚਾਹੁੰਦੀ ਹੈ ਵੀ ਜੇ ਸੱਤਾ 'ਚ ਉਹ ਛੱਡਣੀ ਪਈ ਤਾਂ ਪਹਿਲਾਂ ਜਿਹੜੇ ਵੱਡੇ-ਵੱਡੇ ਆਗੂ ਨੇ ਜਿਹੜੇ ਦਾਵੇਦਾਰ ਨੇ ਕਿਤਨਾ ਕਿਤੇ ਸਿੱਧੇ ਤੌਰ ਤੇ ਪਹਿਲਾਂ ਤਾਂ ਕਾਂਗਰਸ ਨੇ ਉਹਨਾਂ ਦੇ ਪੋਲੀਟੀਕਲ ਖੰਭ ਕਾਰ ਕੇ ਲੋ ਉਹ ਕੁੱਤਰ ਦੇਣੇ ਹੂੰ ਸੋ ਬਠਿੰਡਾ ਸੀਟ ਕਾਂਗਰਸ ਛੱਡ ਸਕਦੀ ਆ ਫਿਰ ਫਿਰ ਕਾਂਗਰਸ ਫਿਰੋਜ਼ਪੁਰ ਵੀ ਛੱਡ ਸਕਦੀ ਹੈ ਜਿੱਥੋਂ ਹੁਣ ਸੁਖਬੀਰ ਬਾਦਲ ਐਮਪੀ ਨੇ ਉਹ ਵੀ ਛੇਟੀ ਛੇਟੀ ਕਾਂਗਰਸ ਦੇ ਹੱਥ ਨਹੀਂ ਪੈਂਦੀ ਤੇ ਜੇ ਫਿਰੋਜ਼ਪੁਰ ਵੀ ਗਈ ਤੇ ਫਿਰੋਜ਼ਪੁਰ ਦੇ ਵਿੱਚ ਵੀ ਇੱਕ ਵੱਡਾ ਆਗੂ ਹੈ ਹੂੰ ਉਹ ਵੀ ਚਾਹੁੰਦਾ ਵੀ ਚਲੋ ਮੇਰੀ ਪਤਨੀ ਨੂੰ ਉੱਥੋਂ ਆਪਾਂ ਲੜਾ ਸਕਦੇ ਆ ਤੇ ਇਹਦਾ ਮਤਲਬ ਹੈ ਫਿਰੋਜ਼ਪੁਰ ਵੀ ਕਾਂਗਰਸ ਛੱਡ ਸਕਦੀ ਹੈ ਜੇ ਸੱਤ ਸੱਤ ਦਾ ਸਮਝੌਤਾ ਹੁੰਦਾ ਹੈ ਸੰਗਰੂਰ ਬਠਿੰਡਾ ਫਿਰੋਜ਼ਪੁਰ ਕਾਂਗਰਸ ਛੱਡ ਸਕਦੀ ਹੈ ਹੁਣ ਅੱਗੇ ਆਜੋ ਪਟਿਆਲੇ ਬੀਬੀ ਪ੍ਰਨੀਤ ਕੌਰ ਉਹਨਾਂ ਦੀਆਂ ਨਜ਼ਦੀਕੀਆਂ ਪੋਲਿਟੀਕਲ ਭਾਜਪੀ ਨਾਲ ਹੈ ਤੇ ਮੈਨੂੰ ਲੱਗਦਾ ਹੈ ਕਾਂਗਰਸ ਕੋਲੇ ਇਹ ਮੌਕਾ ਹੋਊਗਾ ਵੀ ਜੇ ਅਸੀਂ ਸੰਗਰੂਰ ਬਠਿੰਡਾ ਫਿਰੋਜ਼ਪੁਰ ਛੱਡ ਦਿਆਂ ਤੇ ਫਿਰ ਭਾਈ ਪਟਿਆਲਾ ਵੀ ਛੱਡ ਦੋ ਕਿਤੇ ਹੋਰ ਨਵਾਂ ਰੌਲਾ ਨਾ ਪੈ ਜੇ ਇਹਦਾ ਮਤਲਬ ਹੈ ਪਟਿਆਲਾ ਵੀ ਫਿਰ ਕਾਂਗਰਸ ਛੱਡ ਸਕਦੀ ਹੈ ਕਿਉਂਕਿ ਕਾਂਗਰਸ ਨੇ ਜੇ 7-7 ਤੇ ਲੜਨਾ ਹੈ ਤੇ 7 ਸੀਟਾਂ ਛੱਡਣੀਆਂ ਪੈਣੀਆਂ ਫਿਰ ਅਨੰਦਪੁਰ ਸਾਹਿਬ ਚਲੇ ਜਾਈਏ ਉੱਥੇ ਕਾਂਗਰਸ ਦੇ ਸਿਟਿੰਗ ਐਮਪੀ ਨੇ ਉਹ ਚੰਡੀਗੜ੍ਹ ਤੋਂ ਵੀ ਲੜਨ ਦੇ ਇੰਟਰਸਟਿਡ ਨੇ ਤੇ ਜੇ 7-7 ਦਾ ਸਮਝੌਤਾ ਹੁੰਦਾ ਤੇ ਕਾਂਗਰਸ ਨੇ ਕਹਣਾ ਚੰਡੀਗੜ੍ਹ ਵਾਲੀ ਭਾਈ ਇੱਕ ਦੇ ਦੋ ਕਿਉਂਕਿ ਮੇਅਰ ਉੱਥੇ ਆਪ ਦਾ ਬਣ ਸਕਦਾ ਹੈ ਕਾਂਗਰਸ ਦੇ ਗਠਬੰਧਨ ਨਾਲ ਤੇ ਫਿਰ ਜਿਹੜੇ ਅਨੰਦਪੁਰ ਸਾਹਿਬ ਵਾਲੇ ਆਗੂ ਨੇ ਉਹਨਾਂ ਨੂੰ ਕਾਂਗਰਸ ਚੰਡੀਗੜ੍ਹ ਭੇਜ ਸਕਦੀ ਹੈ ਇਹਦਾ ਮਤਲਬ ਹੈ ਅਨੰਦਪੁਰ ਸਾਹਿਬ ਵੀ ਗਿਆ ਪੰਜਾਬ ਚ ਹੂੰ ਠੀਕ ਹੈ ਜੀ ਹੁਣ ਆਜੋ ਜਲੰਧਰ ਹੁਣ ਜਲੰਧਰ ਆਮ ਆਦਮੀ ਪਾਰਟੀ ਕੋਲ ਹੈ ਹੂੰ ਹੁਣ ਆਵਾਜ਼ ਆਦਮੀ ਪਾਰਟੀ ਔਰ ਕਾਂਗਰਸ ਚ ਜਲੰਧਰ ਚ ਕਸ਼ਮਕਸ਼ ਹੋ ਗਈ ਦੇਖੋ ਚਾਰ ਪਟਿਆਲਾ ਬਠਿੰਡਾ ਫਿਰੋਜ਼ਪੁਰ ਤੇ ਸੰਗਰੂਰ ਤੇ ਅਨੰਦਪੁਰ ਸਾਹਿਬ ਪੰਜ ਸੀਟਾਂ ਤਾਂ ਗਈਆਂ ਨਾ ਕਾਂਗਰਸ ਵੱਲੋਂ ਘਟੋ ਘਟ ਇਹ ਪੰਜ ਸੀਟਾਂ ਛੱਡ ਕੇ ਕਾਂਗਰਸ ਨੇ ਆਪਣੇ ਵੱਲੋਂ ਇਹ ਕਹਿ ਦੇਣਾ ਹੈ ਫਿਰ ਗੁਰਦਾਸਪੁਰ ਆਜੋ ਹੁਣ ਗੁਰਦਾਸਪੁਰ ਜਿੱਤਦੀ ਨਹੀਂ ਹੁਣ ਵੀ ਸੰਨੀ ਦਿਓਲ ਪਹਿਲਾਂ ਵਿਨੋਦ ਖੰਨਾ ਇੱਕ ਵਾਰੀ ਜਖੜ ਸਾਹਿਬ ਜਿੱਤੇ ਵਿੱਚ ਜੀ ਤੇ ਉਹ ਵੀ ਕਾਂਗਰਸ ਦਾ ਕੁਝ ਹਿਸਾਬ ਕਿਤਾਬ ਜਾਂ ਉੱਥੇ ਹੈ ਨਹੀਂ ਤੇ ਉੱਥੇ ਵੀ ਇੱਕ ਕਾਂਗਰਸ ਦੇ ਵੱਡੇ ਲੀਡਰ ਨੇ ਉੱਥੇ ਵੀ ਕਾਂਗਰਸ ਦੇ ਇੱਕ ਵੱਡੇ ਲੀਡਰ ਚਾਹੁੰਦੇ ਨੇ ਵੀ ਚਾਹੇ ਮੇਰੀ ਪਤਨੀ ਆ ਜੇ ਤੇ ਕਾਂਗਰਸ ਨੇ ਗੁਰਦਾਸਪੁਰ ਦਾ ਵੀ ਕੰਮ ਨਿਬੇੜ ਦੇਣਾ ਤੇ ਆਮ ਆਦਮੀ ਪਾਰਟੀ ਵਾਲੇ ਪਿੱਛੇ ਜੇ ਭਗਵੰਤ ਮਾਨ ਸਾਹਿਬ ਰੈਲੀ ਕਰਕੇ ਗੁਰਦਾਸਪੁਰ ਦਾਵਾ ਪਹਿਲਾਂ ਹੀ ਥੋਕਿਆ ਹੈ ਇਹਦਾ ਮਤਲਬ ਹੈ 6ਵੀਂ ਸੀਟ ਗੁਰਦਾਸਪੁਰ ਦੀ ਵੀ ਕਾਂਗਰਸ ਛੱਡ ਸਕਦੀ ਐ ਇਹਦਾ ਮਤਲਬ ਹੈ ਕਾਂਗਰਸ ਨੇ ਇਹੋ ਜਿਹਾ ਸਿਆਸੀ ਦਾ ਖੇਡਣਾ ਕਿ ਕਈ ਵੱਡੇ ਵੱਡੇ ਦਿਗਜ ਨੇ ਜਿਹੜੇ ਉਹਨਾਂ ਦੇ ਪਰਿਵਾਰਾਂ ਦੀਆਂ ਟਿਕਟਾਂ ਹੀ ਛੱਡ ਦੇਣੀਆਂ ਸਮਝਾਉਤੇ ਫਿਰ ਉਹ ਵਿਰੋਧ ਵੀ ਨਹੀਂ ਕਰ ਸਕਦੇ ਹੁਣ ਨਾ ਫਿਰੋਜ਼ਪੁਰ ਵਾਲੇ ਵਿਰੋਧ ਨਾ ਫਿਰੋਜ਼ਪੁਰ ਵਾਲੇ ਵਿਰੋਧ ਕਰ ਸਕਣ ਨਾ ਬਠਿੰਡੇ ਵਾਲੇ ਨਾ ਸੰਗਰੂਰ ਵਾਲੇ ਨਾ ਪਟਿਆਲੇ ਵਾਲੇ ਤੇ ਨਾ ਗੁਰਦਾਸਪੁਰ ਵਾਲੇ ਸੋ ਜਿਹੜੇ ਵੱਡੇ ਲੀਡਰ ਕਾਂਗਰਸ ਦੇ ਦੇਖੋ ਲੋਕ ਬੜੇ ਸਿਆਣੇ ਨੇ ਲੋਕ ਬੜੇ ਸਿਆਣੇ ਨੇ ਔਰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਉਹ ਤੋਂ ਵੀ ਵੱਧ ਸਿਆਣੀ ਐ ਜੇ ਤੁਸੀਂ ਸਾਰੇ ਹੀ ਕਹਿ ਰਹੇ ਹੋ ਤੇ ਆ ਸਾਰੇ ਵੱਡੇ ਦਾਵੇਦਾਰਾਂ ਦੀਆਂ ਪਰਿਵਾਰਾਂ ਦੀਆਂ ਟਿਕਟਾਂ ਦਾ ਮਸਲਾ ਹੀ ਨਿਬੇੜ ਦੋ ਸੀਟਾਂ ਛੱਡ ਦੋ ਜੇ ਸਮਝੌਤਾ ਹੁੰਦਾ ਤਾਂ ਇਹਦਾ ਮਤਲਬ 6 ਤਾਂ ਗਈਆਂ ਹੁਣ 7ਵੀਂ ਸੀਟ ਕਿਹੜੀ ਛੱਡੀ ਜਾ ਸਕਦੀ ਹੈ ਜਲੰਧਰ ਤੇ ਚਰਚਾ ਹੋਊਗੀ ਵੀ ਜਲੰਧਰ ਛੱਡੀਏ ਜਾਂ ਨਾ ਛੱਡੀਏ ਫਤਗੜ ਸਾਹਿਬ ਤੇ ਚਰਚਾ ਹੋਊ ਛੱਡੀਏ ਜਾਂ ਨਾ ਛੱਡੀਏ ਫਿਰ ਫਰੀਦਕੋਟ ਮੈਨੂੰ ਇਹੋ ਜੀ ਸੀਟ ਲੱਗਦੀ ਹੈ ਜਿੱਥੇ ਕਾਂਗਰਸ ਦੇ ਐਮਪੀ ਦੀ ਕੈਪਟਨ ਨਾਲ ਨੇੜਤਾ ਚਰਚਾ ਚ ਰਹਿੰਦੀ ਹੈ ਹੁਣ ਇਸ ਵਾਰ ਫਰੀਦਕੋਟ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਐਂਟੀ ਇੰਗਰਮੈਂਸੀ ਤਾਂ ਨਹੀਂ ਕਾਂਗਰਸ ਇਹ ਚੈੱਕ ਕਰੂ। ਹੁਣ ਕਾਂਗਰਸ ਫਰੀਦਕੋਟ ਵੀ ਛੱਡ ਸਕਦੀ ਹੈ। ਜਲੰਧਰ ਔਰ ਫਰੀਦਕੋਟ ਦੇ ਵਿੱਚੋਂ ਇੱਕ ਸੀਟ ਕਾਂਗਰਸ ਫਿਰ ਛੱਡ ਸਕਦੀ ਹੈ। ਸੋ ਮੈਨੂੰ ਲੱਗਦਾ ਹੈ ਜੇ ਜਲੰਧਰ ਤੇ ਫਰੀਦਕੋਟ 'ਚੋਂ ਛੱਡਣ ਦੀ ਗੱਲ ਆਈ ਆਪ ਔਰ ਕਾਂਗਰਸ 'ਚ ਇਹਦੇ ਤੇ ਮਾੜਾ-ਮੋਟਾ ਰੌਲਾ ਰਹਿ ਸਕਦਾ ਹੈ। ਜੇ ਫਿਰ ਕਾਂਗਰਸ ਫਰੀਦਕੋਟ ਛੱਡ ਸਕਦੀ ਹੈ ਤੇ ਆਪ ਨੇ ਜਲੰਧਰ ਛੱਡਤੀ ਅਗਰ ਅਗਰ ਕਾਂਗਰਸ ਨੇ ਫਰੀਦਕੋਟ ਛੱਡਤੀ ਤੇ 7 ਸੀਟਾਂ ਨਹੀਂ ਆ ਤੇ ਫਿਰ ਚਰਨਜੀਤ ਚੰਨੀ ਜੀ ਦਾ ਰਾਹ ਸਾਫ਼ ਹੈ ਔਰ ਮੈਨੂੰ ਪੂਰਾ ਭਰੋਸਾ ਹੈ ਇਸ ਵਾਰ ਕਾਂਗਰਸ ਚਰਨਜੀਤ ਚੰਨੀ ਜੀ ਨੂੰ ਜਲੰਧਰ ਤੋਂ ਟਿਕਟ ਦੇ ਸਕਦੀ ਹੈ ਔਰ ਉਹ ਜਿੱਤਣ ਦੇ ਦਾਵੇਦਾਰ ਵੀ ਨੇ ਔਰ ਅਗਰ ਆਪ ਤੇ ਕਾਂਗਰਸ ਦਾ ਸਮਝੌਤਾ ਹੁੰਦਾ ਤੇ ਚਰਨਜੀਤ ਚੰਨੀ ਨੂੰ ਜਲੰਧਰੋਂ ਲੜਾਉਂਦੇ ਨੇ ਫਿਰ ਤਾਂ ਉਹ ਜਿੱਤ ਜਾਣਗੇ ਇਹਦਾ ਮਤਲਬ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਨੇ ਇੱਕ ਵਾਰ ਫੇਰ ਚਰਨਜੀਤ ਚੰਨੀ ਹੋਣਾ ਨੂੰ ਜਿਵੇਂ ਕਾਂਗਰਸ ਵਰਕਿੰਗ ਕਮੇਟੀ ਦਾ ਮੈਂਬਰ ਬਣਾ ਕੇ ਤਕੜਾ ਕੀਤਾ ਸੀ ਜਿਲੰਦਰ ਤੋਂ ਜਿਤਾ ਕੇ ਤਕੜਾ ਕਰਨ ਦੀ ਤਿਆਰੀ ਹੈ। ਪਰ ਅੱਲਸ ਵੀ ਸਾਰੇ ਦੇ ਵਿਚਕਾਰ ਚਰਨਜੀਤ ਚੰਨੀ ਦਾ ਜ਼ਿਕਰ ਆਇਆ। ਸਵਾਲ ਇਹ ਵੀ ਅਹਿਮ ਆ ਕਿ ਜਦੋਂ ਪ੍ਰਵਾਰੀ ਪੰਜਾਬ ਆਉਂਦੇ ਨੇ, ਦਵਿੰਦਰ ਯਾਦਵ ਪੰਜਾਬ ਆਉਂਦੇ ਨੇ, ਮੀਟਿੰਗਾਂ ਬਹੁਤ ਹੋਈਆਂ। ਪਰ ਚਰਨਜੀਤ ਚੰਨੀ ਇਸ ਮੀਟਿੰਗ ਦੇ ਵਿੱਚੋਂ ਗੈਰ ਹਾਜ਼ਰ ਰਹੇ। ਕਹਿੰਦੇ ਕਿ ਨੇੜ ਤਾਂ ਹਾਈ ਕਮਾਂਡ ਨਾਲ ਹੈ ਪਰ ਸੂਬੇ ਦੀ ਲੀਡਰਸ਼ਿਪ ਦੇ ਨਾਲ ਬਹੁਤੀ ਨੇੜਤਾ ਨਜ਼ਰ ਨਹੀਂ ਆ ਰਹੀ। ਹੋ ਸਕਦਾ ਹੈ ਹਾਈ ਕਮਾਂਡ ਨੇ ਸਨੇਹਾ ਦਿੱਤਾ ਹੋਵੇ ਚਰਨਜੀਤ ਚੰਨੀ ਜੀ ਨੂੰ ਕਿ ਪੰਜਾਬ ਦੀ ਕਾਂਗਰਸ ਬਹੁਤ ਰੌਲਾ ਪਿਆ ਹੋਇਆ ਤੇ ਤੁਸੀਂ ਵਿੱਚ ਉਲਝਿਓਨਾ ਲੋੜੀ ਵਾਲੇ ਦਿਨ ਪਤੰਗ ਦੇਖੋ ਕਿੱਡੇ ਚੜਦੇ ਆ ਕਿੰਨੇ ਲੋਕਾਂ ਦੀਆਂ ਗੁੱਚੀਆਂ ਹਲਜ ਜਾਂਦੀਆਂ ਨੇ ਡੋਰਾਾਂ ਚ ਡੋਰਾਾਂ ਫਸੀਆਂ ਹੁੰਦੀਆਂ ਉਹੀ ਪੋਜੀਸ਼ਨ ਕਾਂਗਰਸ ਦੀ ਹੈ ਇਸ ਸਮੇਂ ਲੋੜੀ ਦਾ ਮੌਕਾ ਹੈ ਕਾਂਗਰਸ ਵੀ ਡੋਰਾਾਂ ਵਾਂਗ ਉਲਝੀ ਪਈ ਹੈ ਹੋ ਸਕਦਾ ਚੰਨੀ ਸਾਹਿਬ ਨੂੰ ਉੱਪਰੋਂ ਇਸ਼ਾਰਾ ਹੋਵੇ ਵੀ ਚੰਨੀ ਸਾਹਿਬ ਕੋਈ ਗੱਲ ਨਹੀਂ ਤੁਸੀਂ ਪਤੰਗਬਾਜ਼ੀ ਚ ਨਾ ਪਿਓ ਤੁਸੀਂ ਨਹੀਂ ਪੇਚਾ ਲਾਉਣਾ ਹੋ ਸਕਦਾ ਚੰਨੀ ਸਾਹਿਬ ਨੂੰ ਹਾਈ ਕਮਾਂਡ ਨਹੀਂ ਕਹਤਾ ਹੋਵੇ ਤੇ ਚੰਨੀ ਸਾਹਿਬ ਆਪਣੇ ਆਰਾਮ ਨਾਲ ਕਾਂਗਰਸ ਹਾਈ ਕਮਾਂਡ ਦੇ ਹਿਸਾਬ ਨਾਲ ਚੱਲ ਰਹੇ ਨੇ ਜਿਵੇਂ ਨਵਜੋਤ ਸਿੱਧੂ ਕਿ ਮੈਂ ਤਾਂ ਹਾਈ ਕਮਾਂਡ ਦੇ ਨਾਲ ਆ ਨਵਜੋਤ ਸਿੱਧੂ ਕਿਸੇ ਹਾਈ ਕਮਾਂਡ ਨਾਲ ਕਿਸੇ ਕੰਟਰੋਵਰਸੀ 'ਚ ਨਹੀਂ ਬਿਲਕੁਲ ਸੋ ਇਹ ਵੀ ਹੋ ਸਕਦਾ ਨਾ ਦਾਵਾ ਤਾਂ ਦੇਖੋ ਨਵਜੋਤ ਸਿੰਘ ਸਿੱਧੂ ਵੀ ਨਹੀਂ ਟਿਕਟ ਮੰਗ ਰਹੇ ਉਹ ਕਹਿੰਦੇ ਮੈਂ ਤਾਂ ਚੋਣੀ ਨਹੀਂ ਲੜਨੀ ਨਵਜੋਤ ਸਿੰਘ ਸਿੱਧੂ ਵੀ ਬਾਹਰ ਹੋ ਗਏ ਇਸ ਗੱਲ ਤੋਂ ਦgalactos ਦੇ ਸਿਆਸੀ ਮਾਹਰ ਨੇ ਦਾ ਕਹਿੰਦੀ ਹੈ ਸਿਆਸਤ ਦੇ ਸਾਇੰਟਿਸਟ ਨੇ ਉਹ ਗੱਲ ਇਹ ਕਹਿੰਦੇ ਨੇ ਕਹਿੰਦੇ ਕਿ ਰਾਜਾ ਵੜਿੰਗ ਨਵਜੋਤ ਸਿੰਘ ਸਿੱਧੂ ਇਹ ਬੇਸ਼ੱਕ ਆਪ ਚੋਣਾ ਲੜਨ ਨਾਲ ਲੜਨ ਪਰ ਇਹ ਦਿੱਗਜ ਅਜਿਹੇ ਨਹੀਂ ਜ ਜਨਾਂ ਦੀਆਂ ਪਤਨੀਆਂ ਦੀਆਂ ਚੋਣਾ ਲੜਨ ਦੀ ਚਰਚਾ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਪਤਨੀ ਡਾਕਟਰ ਨਵਜੋਤ ਕੌਰ ਸੋ ਦੋ ਇਲੈਕਸ਼ਨ ਲੜ ਸਕਦੇ ਨੇ ਤੇ ਅਮਰਤਾ ਵੜਿੰਗ ਵੀ ਚੋਣ ਲੜ ਸਕਦੇ ਨੇ ਸੋ ਜੇਕਰ ਬਠਿੰਡਾ ਤੇ ਪਟਿਆਲਾ ਜਾਂਦੇ ਨੇ ਤਾਂ ਇਹਨਾਂ ਦੋਹਾਂ ਦਿੱਗਜਾਂ ਦੀਆਂ ਸੀਟਾਂ ਦੇ ਉੱਤੇ ਵੀ ਫਰਕ ਪੈ ਸਕਦਾ ਹੈ ਦੇਖੋ ਇਹਨੂੰ ਅਸੀਂ ਬੁਨਿਆਦੀ ਤੌਰ ਤੇ ਸਮਝੀਏ ਪਰਿਵਾਰਵਾਦ ਕਦੋਂ ਹੁੰਦਾ ਹੈ ਪਰਿਵਾਰਵਾਦ ਜਦੋਂ ਕੋਈ ਵਿਅਕਤੀ ਜਦੋਂ ਕੋਈ ਵਿਅਕਤੀ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਲਈ ਟਿਕਟ ਮੰਗੇ ਵਕਾਲਤ ਕਰੇ ਹੁਣ ਡਾਕਟਰ ਨਵਜੋਤ ਕੌਰ ਸਿੱਧੂ ਤਾਂ ਪਹਿਲਾਂ ਹੀ ਸਮਾਜ ਦੇ ਵਿੱਚ ਨੇ ਉਹ ਡਾਕਟਰ ਸੀ ਬਤੌਰ ਡਾਕਟਰ ਉਹਨਾਂ ਨੇ ਕਿੰਨੇ ਕੈਂਪ ਲਾਏ ਉਹ ਬੜੇ ਸਰਗਰਮ ਰਹੇ ਡਾਕਟਰ ਨਵਜੋਤ ਕੌਰ ਦੀ ਟਿਕਟ ਨਵਜੋਤ ਸਿੰਘ ਸਿੱਧੂ ਨੇ ਨਹੀਂ ਦਵਾਈ ਡਾਕਟਰ ਨਵਜੋਤ ਸਿੰਘ ਸਿੱਧੂ ਨੇ ਡਾਕਟਰ ਨਵਜੋਤ ਕੌਰ ਨੂੰ ਪੋਲਿਟਿਕਸ 'ਚ ਲੈ ਕੇ ਆਏ ਡਾਕਟਰ ਨਵਜੋਤ ਕੌਰ ਤਾਂ ਆਪ ਮੁਹਾਰੀ ਪੋਲਿਟਿਕਸ 'ਚ ਆਗੇ ਉल्टा ਪਹਿਲਾਂ ਵੀ ਉਸੇ ਤਰ੍ਹਾਂ ਸਰਗਰਮ ਸੀ ਸੋ ਇਸ ਕਰਕੇ ਡਾਕਟਰ ਨਵਜੋਤ ਕੌਰ ਅਗਰ ਕਾਂਗਰਸ ਟਿਕਟ ਦੰਦੀ ਹੈ ਇਹ ਵੀ ਹੋ ਸਕਦਾ ਹੈ ਕਿ ਕਾਂਗਰਸ ਹਾਈ ਕਮਾਂਡ ਕਵੇ ਕਿ ਨਹੀਂ ਡਾਕਟਰ ਨਵਜੋਤ ਕੌਰ ਸਿੱਧੂ ਦਾਵੇਦਾਰ ਨੇ ਕਾਂਗਰਸ ਦੀ ਨਜ਼ਰ ਚ ਤੇ ਇਹ ਵੀ ਹੋ ਸਕਦਾ ਹੈ ਕਿ ਉਹ ਪਟਿਆਲੇ ਦੀ ਸੀਟ ਨਾ ਛੱਡਣ ਉਹਦੀ ਜਗ੍ਹਾ ਤੇ ਕਿਸੇ ਹੋਰ ਸੀਟ ਨੂੰ ਕੰਪਰੋਮਾਈਜ਼ ਕਰ ਲੈਣ ਅਗਰ ਸੱਤ ਸੱਤ ਦਾ ਸਮਝੌਤਾ ਹੁੰਦਾ ਇਹ ਨਿਰਪਰਤਾ ਦੇਖੋ ਹਾਈ ਕਮਾਂਡ ਤੇ ਕਰਦਾ ਜਿੱਥੋਂ ਤੱਕ ਰਾਜਾ ਵੜਿੰਗ ਦੀ ਤੁਸੀਂ ਗੱਲ ਕਰਦੇ ਹੋ ਦੇਖੋ ਰਾਜਾ ਵੜਿੰਗ ਪ੍ਰਧਾਨ ਨਹੀਂ ਪੰਜਾਬ ਦੇ ਮੈਨੂੰ ਨਹੀਂ ਲੱਗਦਾ ਕਿ ਰਾਜਾ ਵੜਿੰਗ ਜੀ ਆਪਣੀ ਪਤਨੀ ਲਈ ਟਿਕਟ ਮੰਗਣਗੇ ਨਵਜੋਤ ਸਿੰਘ ਸਿੱਧੂ ਨੇ ਤਾਂ ਸਪਸ਼ਟ ਕਿਹਾ ਤਾਂ ਕਿ ਮੈਂ ਚੋਣ ਨਹੀਂ ਲੜਨੀ ਰਾਜਾ ਵੜਿੰਗ ਪਾਰਟੀ ਦੇ ਪ੍ਰਧਾਨ ਨੇ ਅਗਰ ਪਾਰਟੀ ਦਾ ਪ੍ਰਧਾਨ ਆਪਣੀ ਪਤਨੀ ਲਈ ਟਿਕਟ ਮੰਗੇਗਾ ਤੇ ਉਹ ਫਿਰ ਇੱਕ ਨਵੀਂ ਤਰ੍ਹਾਂ ਦਾ ਮੁੱਦਾ ਬਣੂਗਾ ਮੈਨੂੰ ਨਹੀਂ ਲੱਗਦਾ ਕਿ ਰਾਜਾ ਵੜਿੰਗ ਆਪਣੀ ਪਤਨੀ ਲਈ ਟਿਕਟ ਮੰਗਣਗੇ ਹਾਂ ਇਹ ਹੋ ਸਕਦਾ ਹੈ ਕਿ ਉਹ ਉਹਨਾਂ ਦੀ ਪਤਨੀ ਬੜੇ ਸਰਗਰਮ ਨੇ ਬੜੀ ਸੇਵਾ ਕਰ ਰਹੇ ਨੇ ਹੋ ਸਕਦਾ ਉਹ ਵਿਧਾਨ ਸਭਾ ਦੇ ਵਿੱਚ ਚੋਣ ਲੜ ਲੈਣ ਪਰ ਪਿਛਲੀ ਵਾਰੀ ਵੀ ਕਾਂਗਰਸ ਨੇ ਫਾਰਮੂਲਾ ਲਾਤਾ ਸੀ ਇੱਕ ਪਰਿਵਾਰ ਇੱਕ ਟਿਕਟ ਦੇਖੋ ਨਾ ਨਵਜੋਤ ਸਿੰਘ ਸਿੱਧੂ ਜਦੋਂ ਪ੍ਰਧਾਨ ਸੀ ਨਵਜੋਤ ਸਿੱਧੂ ਨੇ ਆਪਣੀ ਪਤਨੀ ਨੂੰ ਕਨਸਿਡਰ ਹੀ ਨਹੀਂ ਕੀਤਾ ਚੋਣ ਲੜਨ ਲਈ ਨਵਜੋਤ ਸਿੰਘ ਸਿੱਧੂ ਵੀ ਤਾਂ ਟਿਕਟ ਦੇ ਸਕਦਾ ਸੀ ਨਾ ਉਦੋਂ ਕਿੰਨੇ ਲੀਡਰ ਸੀ ਹੁਣ ਪ੍ਰਤਾਪ ਬਾਜਵਾ ਜੀ ਦਾ ਭਰਾ ਵੀ ਟਿਕਟ ਮੰਗਦਾ ਸੀ ਪ੍ਰਤਾਪ ਬਾਜਵਾ ਜੀ ਦਾ ਫਿਰ ਕਈ ਲੀਡਰ ਨੇ ਉਹਨਾਂ ਦੇ ਪੁੱਤਰਾਂ ਲਈ ਟਿਕਟਾਂ ਦਿੱਤੀਆਂ ਗਈਆਂ ਲਾਲ ਸਿੰਘ ਉਹਨਾਂ ਦਾ ਪੁੱਤਰ ਵੀ ਚੋਣ ਲੜਿਆ ਕਈ ਲੀਡਰ ਨੇ ਜਿਨ੍ਹਾਂ ਦੇ ਪੁੱਤਰ ਟਿਕਟ ਲੜੇ ਨਵਜੋਤ ਸਿੱਧੂ ਨੇ ਤਾਂ ਬਤੌਰ ਪ੍ਰਧਾਨ ਵੀ ਆਪਣੀ ਪਤਨੀ ਨੂੰ ਟਿਕਟ ਨਹੀਂ ਦਿੱਤੀ ਉਹਨਾਂ ਨੇ ਮੰਗੀ ਵੀ ਨਹੀਂ ਬਲਕਿ ਨਵਜੋਤ ਕੌਰ ਉਹਨਾਂ ਨੇ ਸੋ ਇਸ ਕਰਕੇ ਇਹ ਤਾਂ ਹੁਣ ਹਾਈ ਕਮਾਂਡ ਤੇ ਨਿਰਭਰ ਕਰਦਾ ਕੁਝ ਅਗਰ ਹਾਈ ਕਮਾਂਡ ਨੂੰ ਲੱਗਿਆ ਕਿ ਅਸੀਂ ਨਵਜੋਤ ਕੌਰ ਸਿੱਧੂ ਉਹਨਾਂ ਨੂੰ ਲੜਾਉਣਾ ਹੈ ਤੇ ਫਿਰ ਇਹ ਵੀ ਹੋ ਸਕਦਾ ਹੈ ਕਿ ਉਹ ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਔਰ ਡਾਕਟਰ ਨਵਜੋਤ ਕੌਰ ਸਿੱਧੂ ਇਹਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਚੁਣਨ ਅਗਰ ਪਟਿਆਲਾ ਛੱਡਣਾ ਹੀ ਹੈ ਹਾਈ ਕਮਾਂਡ ਨੇ ਤੇ ਚੰਡੀਗੜ੍ਹ ਲਈ ਵੀ ਡਾਕਟਰ ਨਵਜੋਤ ਕੌਰ ਨੂੰ ਕੰਸਿਡਰ ਕਰ ਸਕਦੇ ਨੇ ਫਿਰ ਜਿਹੜੇ ਰਵਨੀਤ ਬਿੱਟੂ ਨੇ ਮਨੀਸ਼ ਟਵਾੜੀ ਦੇਖੋ ਪਹਿਲਾਂ ਲੁਧਿਆਣੇ ਤੋਂ ਐਮਪੀ ਸੀ ਰਵਨੀਤ ਬਿੱਟੂ ਜੀ ਅਨੰਦਪੁਰ ਸਾਹਿਬ ਤੋਂ ਐਮਪੀ ਸੀ ਤੇ ਇਹ ਵੀ ਹੋ ਸਕਦਾ ਹੈ ਕਿ ਉਹ ਮਨੀਸ਼ ਟਵਾੜੀ ਜੀ ਨੂੰ ਲੁਧਿਆਣੇ ਲੈ ਜਾਣ ਰਵਨੀਤ ਬਿੱਟੂ ਜੀ ਨੂੰ ਕਿਤੇ ਹੋਰ ਸ਼ਿਫਟ ਕਰ ਲੈਣ ਇਹ ਵੀ ਹੋ ਸਕਦਾ ਹੈ ਬਿਲਕੁਲ ਦੇਖੋ ਟਿਕਟ ਤਾਂ ਰਵਨੀਤ ਬਿੱਟੂ ਦੀ ਵੀ ਕਟਣੀ ਔਕੀ ਹੈ ਟਿਕਟ ਮਨੀਸ਼ ਟਵਾੜੀ ਜੀ ਦੀ ਵੀ ਕਟਣੀ ਔਕੀ ਹੈ ਮਨੀਸ਼ ਟਵਾੜੀ ਵੀ ਕਾਂਗਰਸ ਵਰਕਿੰਗ ਕਮੇਟੀ ਦੇ ਮੈਂਬਰ ਨੇ ਔਰ ਜੇਤੂ ਦਾਵੇਦਾਰ ਨੇ ਉਹ ਸੀਟਾਂ ਲਈ ਦੇਖੋ ਕਾਂਗਰਸ ਜਿਹੜੀ ਮਜ਼ਬੂਤ ਹੈ ਇਸ ਵਕਤ ਕੁਝ ਸੀਟਾਂ ਤੇ ਹੈ ਨਾ ਉਹਨਾਂ ਦੇ ਵਿੱਚ ਇੱਕ ਤਾਂ ਜਲੰਧਰ ਤੋਂ ਕਾਂਗਰਸ ਜਿੱਤ ਸਕਦੀ ਹੈ ਅਗਰ ਚਰਨਜੀਤ ਚੰਨੀ ਜੀ ਆਉਂਦੇ ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਕਿਤੋਂ ਟਿਕਟ ਦੇ ਦੋ ਉਹਨਾਂ ਨੇ ਜਿੱਤ ਜਾਣਾ ਹੈ ਇਸੇ ਤਰ੍ਹਾਂ ਮਨੀਸ਼ ਤਿਵਾੜੀ ਹੈ ਭਾਵੇਂ ਉਹਨਾਂ ਨੂੰ ਹਨਨਪੁਰ ਸਾਹਿਬ ਦੇ ਦੋ ਭਾਵੇਂ ਉਹਨਾਂ ਨੂੰ ਚੰਡੀਗੜ੍ਹ ਦੇ ਦੋ ਭਾਵੇਂ ਉਹਨਾਂ ਨੂੰ ਲੁਧਿਆਣਾ ਦੇ ਦੋ ਮਨੀਸ਼ ਤਿਵਾੜੀ ਵੀ ਜਿੱਤਣ ਦੇ ਦਾਅਵੇਦਾਰ ਨੇ ਅਗਰ ਸਮਝੌਤਾ 7-7 ਸੀਟਾਂ ਦਾ ਹੁੰਦਾ ਹੈ ਨਾ ਮਨੀਸ਼ ਤਿਵਾੜੀ ਜੀ ਹਰਨੇ ਨਾ ਚਰਨਜੀਤ ਚੰਨੀ ਜੀ ਹਰਨੇ ਨਾ ਡਾਕਟਰ ਨਵਜੋਤ ਕੌਰ ਹਰਨੇ ਨੇ ਇਹ ਫਿਰ ਹਾਰ ਦੇਣੀ ਹੈ ਜੇਤੂ ਕੈਂਡੀਡੇਟ ਹੈ ਕਾਂਗਰਸ ਉਹਨਾਂ ਨੂੰ ਕਿਤੇ ਵੀ ਪਲੇ ਤਲਸ ਜਿਵੇਂ ਸਾਥ ਹੀ ਵਿਚਾਰ ਚਰਚਾ ਅਮਰਸਰ ਦੀ ਸੀਟ ਹੈ ਅਮਰਸਰ ਉਹ ਗੁਰਜੀਤ ਔਜਲਾ ਨੇ ਉਹਨਾਂ ਦੀ ਸੀਟ ਤੇ ਫਰਕ ਪੈ ਸਕਦਾ ਕਿਉਂਕਿ ਅਮਰਸਰ ਰਹੇਗੀ ਉਸ ਤੋਂ ਬਾਅਦ ਉਹਨਾਂ ਦੇ ਨਾਲ ਹੀ ਜਿਹੜੇ ਮੌਜੂਦਾ ਐਮਪੀ ਖਡੂਰ ਸਾਹਬ ਤੋਂ ਉਹਨਾਂ ਦੇ ਉੱਤੇ ਵੀ ਫਰਕ ਪੈ ਸਕਦਾ ਕਿਉਂਕਿ ਡਿੰਪਾ ਹੋਣਾ ਦਿੱਤੇ ਵੀ ਚੈੱਕ ਕਰਦੇ ਦੇਖੋ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਗੁਰਜੀਤ ਔਜਲਾ ਦੀ ਟਿਕਟ ਕੱਟ ਕੇ ਅਮਰਸਰ ਮੈਨੂੰ ਲੱਗਦਾ ਕਾਂਗਰਸ ਹਾਈ ਕਮੰਡ ਨਹੀਂ ਪੈ ਚੁੱਕੀ ਕਿਉਂਕਿ ਇਸ ਤਰ੍ਹਾਂ ਕਰਨਗੇ ਵੀ ਨਹੀਂ ਡਾਕਟਰ ਨਵਜੋਤ ਕੌਰ ਉਹ ਬੜੇ ਸਿਧਾਂਤਾਂ ਵਾਲੇ ਲੀਡਰ ਨੇ ਸੋ ਗੁਰਜੀਤ ਔਜਲਾ ਵੀ ਅੰਮ੍ਰਿਤਸਰ ਦੇਖੋ ਜੇ ਸੱਤ ਸੱਤ ਦਾ ਸਮਝੌਤਾ ਹੋ ਜਾਂਦਾ ਨਾ ਫਿਰ ਗੁਰਜੀਤ ਔਜਲਾ ਜਿੱਤ ਸਕਦੇ ਨਹੀਂ ਮੈਂ ਅੱਗੇ ਵੀ ਕਹਿੰਦਾ ਹੁੰਦਾ ਜਦੋਂ ਦੇ ਨਵਜੋਤ ਸਿੰਘ ਸਿੱਧੂ ਨੇ ਬੀਜੇਪੀ ਛੱਡੀ ਹੈ ਕਦੇ ਬੀਜੇਪੀ ਉੱਥੇ ਜਿੱਤਦੀ ਨਹੀਂ ਕਿ ਇਸ ਕਰਕੇ ਉੱਥੇ ਗੁਰਜੀਤ ਔਜਲਾ ਦਾ ਦਾਵਾ ਵੱਡਾ ਹੈ ਨਾ ਮੈਨੂੰ ਲੱਗਦਾ ਹੈ ਕਿ ਜਸਬੀਰ ਸਿੰਘ ਡਿੰਪਾ ਉਹਨਾਂ ਦੀ ਖਡੂਰ ਸਾਹਿਬ ਟਿਕਟ ਕੱਟੀ ਜਾਣੀ ਆ ਉਹ ਵੀ ਨਹੀਂ ਕੱਟੀ ਜਾਣੀ ਉਹ ਵੀ ਕਾਂਗਰਸ ਆਪਣੇ ਕੋਲੇ ਰੱਖੇਗੀ ਅੰਮ੍ਰਿਤਸਰ ਔਰ ਖਡੂਰ ਸਾਹਿਬ ਕਾਂਗਰਸ ਆਪਣੇ ਕੋਲੇ ਰੱਖੇਗੀ ਗੁਰਜੀਤ ਔਜਲਾ ਵੀ ਰਿਪੀਟ ਕਰਨਗੇ ਮੈਨੂੰ ਲੱਗਦਾ ਕਦੂਰ ਸਾਹਿਬ ਜਸਵੀਰ ਡਿੰਪਾ ਨੂੰ ਵੀ ਰਿਪੀਟ ਕਰੇਗੀ ਕਾਂਗਰਸ ਰਵਨੀਤ ਬਿੱਟੂ ਕਿਉਂਕਿ ਉਹ ਪਹਿਲਾਂ ਵੀ ਸੀਟ ਬਦਲ ਕੇ ਲੜੇ ਨੇ ਉਹ ਹਨਨਪੁਰ ਸਾਹਿਬ ਤੋਂ ਲੁਧਿਆਣਾ ਆ ਗਏ ਸੀ ਮਨੀਸ਼ ਜਵਾੜੀ ਰਵਨੀਤ ਬਿੱਟੂ ਇਹਨਾਂ ਦੀਆਂ ਸੀਟਾਂ ਬਦਲੀਆਂ ਜਾ ਸਕਦੀਆਂ ਨੇ ਮਨੀਸ਼ ਜਵਾੜੀ ਜੀ ਦੀ ਤਾਂ ਬਦਲੀ ਜਾ ਸਕਦੀ ਹੈ ਅਗਰ ਸਮਝੌਤੇ ਚ ਕਾਂਗਰਸ ਉਹ ਸੀਟ ਛੱਡਦੀ ਹੈ ਤੇ ਮਨੀਸ਼ ਜੀ ਨੂੰ ਚੰਡੀਗੜ੍ਹ ਭੇਜਦੀ ਹੈ ਤੇ ਰਵਨੀਤ ਬਿੱਟੂ ਦੀ ਇਸ ਇਸ ਤਰ੍ਹਾਂ ਬਦਲੀ ਜਾ ਸਕਦੀ ਹੈ ਅਗਰ ਮਨੀਸ਼ ਤਵਾੜੀ ਜੀ ਨੂੰ ਕਾਂਗਰਸ ਨੇ ਲੁਧਿਆਣੇ ਲੜਾਉਣਾ ਹੋਇਆ ਤੇ ਫਿਰ ਰਵਨੀਤ ਬਿੱਟੂ ਉਹਨਾਂ ਨੂੰ ਕਿਸੇ ਹੋਰ ਸੀਟ ਤੇ ਭੇਜਿਆ ਜਾ ਸਕਦਾ ਚੰਡੀਗੜ੍ਹ ਵੀ ਸ਼ਿਫਟ ਕੀਤਾ ਜਾ ਸਕਦਾ ਨਹੀਂ ਇਹ ਨਹੀਂ ਮੈਂ ਕਹਿ ਸਕਦਾ ਵੀ ਕੀ ਉਹਦਾ ਫਾਰਮੂਲਾ ਕਾਂਗਰਸ ਕੱਢੂਗੀ ਪਰ ਮੇਰੇ ਕਹਿਣ ਦਾ ਮਤਲਬ ਹੈ ਕਿ ਟਿਕਟ ਰਵਨੀਤ ਬਿੱਟੂ ਦੀ ਕਟਣੀ ਨਹੀਂ ਕਾਂਗਰਸ ਨੇ ਕਿਤੇ ਹੋਰ ਉਹਨਾਂ ਨੂੰ ਲੜਾਇਆ ਜਾ ਸਕਦਾ ਉਹ ਕਿੱਥੇ ਹੋਰ ਲੜਾਉਣਾ ਹੈ ਹੁਣ ਉਹ ਕਾਂਗਰਸ ਕੋਲੇ ਹੋਰ ਵੀ ਤਾਂ ਸੀਟਾਂ ਨੇ ਨਾ ਸੱਤਾ 'ਚੋਂ ਅਗਰ ਗੁਰਜੀਤ ਔਜਲਾ ਔਰ ਦੂਸਰੀ ਕੱਢਦੀ ਆਪਾਂ ਤੇ ਹੋਰ ਵੀ ਸੀਟਾਂ ਨੇ ਬਿਲਕੁਲ ਤਿੱਦਲ ਸਭੇ ਸਾਰਿਆਂ ਦੇ ਵਿਚਾਰ ਜਿਹੜੀ ਮੀਟਿੰਗਾਂ ਦਾ ਜਿਹੜੀਆਂ ਚਰਚਾਵਾਂ ਦਾ ਦੌਰ ਚੱਲਦਾ ਜੋ ਸਾਡੇ ਸੋਰਸਸ ਜਦੋਂ ਉਹਨਾਂ ਨਾਲ ਗੱਲ ਕਰਦੇ ਉਹ ਕਹਿੰਦੇ ਕਿ ਪੰਜਾਬ ਦੀ ਲੀਡਰਸ਼ਿਪ ਅਸੀਂ ਠੋਕ ਕੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਅਲਾਈਅੰਸ ਦੇ ਵੱਲ ਨਾ ਪੱਤੇ ਉਹ ਪੰਜਾਬ ਦੇ ਵਿੱਚ ਇਸ ਚੀਜ਼ ਦਾ ਨੁਕਸਾਨ ਹੋਊਗਾ ਲੱਗਦਾ ਕਿ ਜੇ ਇਸ ਤਰ੍ਹਾਂ ਦੇ ਨਾਲ ਜਿਵੇਂ ਸੀਟ ਵੰਡ ਦੀ ਗੱਲ ਆਉਂਦੀ ਹੈ ਏਸੀ ਚੀਜ਼ ਨੂੰ ਲੈ ਕੇ ਹੁਣ ਤੱਕ ਇਸ ਤਰ੍ਹਾਂ ਦੀ ਚਰਚਾ ਚੱਲੀ ਜਾਂਦੀ ਹੈ ਕਿ ਕੱਟ ਜੋੜ ਨਾ ਕੀਤਾ ਜਾਵੇ ਨਹੀਂ ਤਾਂ ਵੱਡੇ ਦਿਗ ਜਾਂਦੀਆਂ ਸੀਟਾਂ ਕੱਟੀਆਂ ਤਾਂ ਸਕਦੇ ਦੇਖੋ ਹੁਣ ਕਾਂਗਰਸ ਦੀ ਹਾਈ ਕਮਾਂਡ ਪੱਤਾ ਖੇਡੂ ਅਗਰ ਕਾਂਗਰਸ ਦੀ ਹਾਈ ਕਮਾਂਡ ਨੇ ਗੱਠ ਜੋੜ ਨਹੀਂ ਕਰਨਾ ਹੋਊਗਾ ਤੇ ਕਾਂਗਰਸ ਦੀ ਹਾਈ ਕਮਾਂਡ ਨੇ ਇਹ ਸਾਰੇ ਵੱਡੇ ਲੀਡਰ ਸੱਦ ਲੈਣੇ ਆ ਇਹ ਸਾਰੇ ਵੱਡੇ ਲੀਡਰਾਂ ਤੋਂ ਸਿਆਸੀ ਸੌਂਖ ਖਵਾਉਣੀਆਂ ਫਿਰ ਕਾਂਗਰਸ ਹਾਈ ਕਮਾਂਡ ਇਹਨਾਂ ਨੂੰ ਸਿਆਸੀ ਸੌਂਖ ਮਤਲਬ ਉਹਦਾ ਕੋਈ ਐਫੀਡਵਿਟ ਨਹੀਂ ਹੁੰਦਾ ਮੂੰਹ ਜਵਾਨੀ ਭਰੋਸਾ ਲੈ ਲੈਣਗੇ ਸਿਆਸੀ ਸੌਂਖ ਫਿਰ ਜਿਹੜੇ ਵੱਡੇ ਲੀਡਰ ਨਹੀਂ ਫਿਰ ਆਪਣੀਆਂ ਪਤਨੀਆਂ ਦਾ ਦਾਵਾ ਛੱਡਣਗੇ ਕਾਂਗਰਸ ਤਾਂ 13 ਸੀਟਾਂ ਤੇ ਆਪ ਲੜੂਗੀ ਕਾਂਗਰਸ ਨੇ ਕਿਉਂਕਿ ਨਹੀਂ ਤਾਂ ਰੌਲਾ ਪੈ ਜਾਣਾ। ਹਮਮ। ਅਗਰ ਕਾਂਗਰਸ ਕਹਿ ਦਿੰਦੀ ਹੈ ਕਿ ਅਸੀਂ ਆਪਣੇ ਦਮ ਤੇ ਲੜਾਂਗੇ। ਤਾਂ ਕਈ ਵੱਡੇ ਲੀਡਰਾਂ ਨੇ ਨਵਜੋਤ ਸਿੰਘ ਸਿੱਧੂ ਕਦੇ ਨਹੀਂ ਲੜਦਾ। ਨਵਜੋਤ ਕੌਰ ਸਿੱਧੂ ਦੀ ਟਿਕਟ ਲਈ। ਹਮਮ। ਨਵਜੋਤ ਸਿੰਘ ਸਿੱਧੂ ਹਜੇ ਹਾ ਲੀਡਰ ਹੈ ਜਿਹੜਾ ਮੰਗਦਾ ਨਹੀਂ। ਉਹਨੇ ਹਾਈ ਕਮਾਂਡ ਤੇ ਛੱਡ ਦੇਣਾ। ਕਿ ਅਗਰ ਡਾਕਟਰ ਨਵਜੋਤ ਕੌਰ ਨੂੰ ਤੁਸੀਂ ਟਿਕਟ ਦੇਣਾ ਚਾਹੁੰਦੇ ਹੋ, ਅਗਰ ਡਾਕਟਰ ਨਵਜੋਤ ਕੌਰ ਲੜਨਾ ਚਾਹੁੰਦੇ ਨੇ ਇਹ ਤੁਹਾਡਾ ਮਸਲਾ ਹੈ। ਜੇ ਟਿਕਟ ਦੇ ਦੇਉਗੇ ਮੈਂ ਪਾਰਟੀ ਕੈਂਡੀਡੇਟ ਮੰਨ ਕੇ ਪ੍ਰਚਾਰ ਕਰੂੰਗਾ ਡਾਕਟਰ ਨਵਜੋਤ ਸਿੰਘ ਸਿੱਧੂ ਲਈ ਡਾਕਟਰ ਨਵਜੋਤ कौर ਸਿੱਧੂ ਲਈ ਨਵਜੋਤ ਸਿੰਘ ਸਿੱਧੂ ਲੜੂਗਾ ਨਹੀਂ ਪਰ ਕਈ ਹੋਰ ਲੀਡਰ ਨੇ ਜਿਹੜੀਆਂ ਆਪਣੀਆਂ ਪਤਨੀਆਂ ਦੀਆਂ ਟਿਕਟਾਂ ਲਈ ਦਾਵਾ ਠੋਕਣਗੇ ਖੁੱਲ ਕੇ ਠੋਕਣਗੇ ਇਹ ਰੌਲਾ ਨੰਬਰ 2 ਹੋਊਗਾ ਕਾਂਗਰਸ ਚ ਇਸ ਕਰਕੇ ਕਾਂਗਰਸ ਹਾਈ ਕਮਾਂਡ ਸਿਆਸੀ ਸੌਂ ਚੁਕਾ ਸਕਦੀ ਹੈ ਇਹਨਾਂ ਤੋਂ ਵੀ ਠੀਕ ਹੈ ਅਸੀਂ ਪੰਜਾਬ ਦੀ ਲੀਡਰਸ਼ਿਪ ਦੀ ਮੰਗ ਮੰਨਦੇ ਹਾਂ ਅਸੀਂ 13 ਸੀਟਾਂ ਤੇ ਆਪ ਲੜਾਂਗੇ ਪਰ ਸਿਆਸੀ ਸੌਂ ਖਾਓ ਵੀ ਕੋਈ ਵਿਅਕਤੀ ਆਪਣੀ ਪਤਨੀ ਲਈ ਆਪਣੇ ਭਰਾ ਲਈ ਆਪਣੇ ਪਿਤਾ ਜੀ ਲਈ ਆਪਣੀ ਭੈਣ ਜੀ ਲਈ ਟਿਕਟ ਨਹੀਂ ਮੰਗੇਗਾ ਤੇ ਫਿਰ ਕਾਂਗਰਸ 13 ਤੇ ਆਉਗੀ ਤੇ ਫਿਰ ਉਦੋਂ ਸਥਿਤੀ ਕੀ ਬਣਨੀ ਆ ਤੁਸੀਂ ਵੇਖੋ ਉਹਨਾਂ ਨੇ ਕਿਹਾ ਇਹਦੇ ਨਾਲ ਉਹ ਤਾਂ ਸੱਤ ਵੰਡ ਕੇ ਹੀ ਲੜ ਲੈਂਦੇ ਕਿਉਂਕਿ ਅਸਲ ਕਾਰਨ ਤਾਂ ਇਹ ਹੈ ਨਾ ਵੀ ਕਈ ਜਿਹੜੇ ਵੱਡੇ ਵੱਡੇ ਦਿਗਜ ਨੇ ਉਹ ਇਸੇ ਕਰਕੇ ਹੀ ਆਪ ਦਾ ਵਿਰੋਧ ਕਰੀ ਜਾਂਦੇ ਨੇ ਕਿ ਉਹਨਾਂ ਨੂੰ ਇਹ ਆ ਵੀ ਐਮਪੀ ਦੀ ਟਿਕਟ ਵੀ ਸਾਡੇ ਘਰੇ ਆ ਜੇ ਕਈ ਲੀਡਰ ਨੇ ਹੁਣ ਮੈਂ ਨਾ ਨਹੀਂ ਕਿਸੇ ਦਾ ਲੈਂਦਾ ਦੇਖੋ ਸਾਰੇ ਸਤਕਾਰਯੋਗ ਨੇ ਠੀਕ ਹੈ ਉਹਨਾਂ ਨੂੰ ਤਾਂ ਇਹ ਲੱਗਦਾ ਨਾ ਉਹਨਾਂ ਦਾ ਹੱਕ ਬਣਦਾ ਕਿਉਂਕਿ ਕਾਂਗਰਸ ਪਾਰਟੀ ਜਰਵਾਦ ਹੈ ਜਿਹੜਾ ਇੱਕ ਵਾਰ ਐਮਐਲਏ ਬਣ ਜੇ ਉਹਨੂੰ ਇਹ ਲੱਗਦਾ ਵੀ ਕਾਂਗਰਸ ਪਾਰਟੀ ਦੀ ਟਿਕਟ ਤਾਂ ਸਾਡੇ ਪਰਿਵਾਰ ਚ ਹੀ ਰਹਿਣੀ ਚਾਹੀਦੀ ਹੈ ਮੈਂ ਕਈ ਲੋਕ ਦੇਖਦਾ ਸਾਡੇ ਦਾਦਾ ਜੀ ਐਮਪੀ ਸੀ ਜੀ ਸਾਡੇ ਦਾਦਾ ਜੀ ਐਮਐਲਏ ਸੀ ਜੀ ਟਿਕਟ ਸਾਡੀ ਬਣਦੀ ਹੁਣ ਕਾਂਗਰਸ ਪਾਰਟੀ ਵਰਕਰਾਂ ਦੀ ਹੈ ਵਲੰਟੀਅਰਸ ਦੀ ਹੈ ਜਦੋਂ ਕਾਂਗਰਸ ਪਾਰਟੀ ਦਾ ਗਠਨ ਹੋਇਆ ਸੀ ਉਦੋਂ ਕਾਂਗਰਸ ਪਾਰਟੀ ਦਾ ਗਠਨ ਇਸ ਕਰਕੇ ਥੋੜੀ ਹੋਇਆ ਸੀ ਵੀ ਇਹ ਦਾਦਾ ਜੀ ਦੇ ਪਰਿਵਾਰ ਚ ਟਿਕਟਾਂ ਚੱਲਣ ਗਈਆਂ ਇਸ ਕਰਕੇ ਕਈ ਤਰ੍ਹਾਂ ਦੇ ਹਜੇ ਦੇਖੋ ਹਜੇ ਰੌਲਾ ਨੰਬਰ 1 ਹੈ ਦਿਵਿੰਦਰ যাদব ਜੀ ਆਏ ਨੇ ਕਾਂਗਰਸ ਦਾ ਆਪਸ ਚ ਪੰਜਾਬ ਚ ਕਾਟੋ ਕਲੇਸ਼ ਹੈ ਰੌਲਾ ਨੰਬਰ 2 ਕਹਿ ਲੋ ਜਾਂ ਵੱਡਾ ਰੌਲਾ ਕਹਿ ਲੋ ਵੀ ਸਮਝੌਤਾ ਹੋਊ ਜਾਂ ਨਹੀਂ ਹੋਊ ਇਸ ਤੋਂ ਬਾਅਦ ਫਿਰ ਟਿਕਟਾਂ ਦੀ ਵੰਡ ਦਾ ਰੌਲਾ ਪੈਂਦਾ ਦੇਖੋ ਤਾਂ ਅਕਸਰ ਪੈਂਦਾ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ ਪੰਜਾਬ ਚ ਟਿਕਟਾਂ ਵੰਡਣੀਆਂ ਸੀ ਕਿੱਡੇ ਰੌਲੇ ਪਏ ਟਿਕਟਾਂ ਦੇ ਤੁਸੀਂ ਦੇਖੋ ਚਰਨਜੀ ਚੰਨੀ ਜੀ ਦਾ ਭਰਾ ਟਿਕਟ ਲੈ ਗਿਆ ਖੜ ਗਿਆ ਪਾਰਟੀ ਕੈਂਡੀਡੇਟ ਦੇ ਸਾਹਮਣੇ ਤੁਸੀਂ ਦੇਖੋ ਇੱਕ ਹੋਰ ਵੱਡਾ ਲੀਡਰ ਤੁਹਾਡੇ ਦੁਆਬੇ ਦਾ ਉਹਦਾ ਪੁੱਤਰ ਆਜ਼ਾਦ ਖੜ ਗਿਆ ਪਾਰਟੀ ਕੈਂਡੀਡੇਟ ਅੱਗੇ ਕਿੰਨੇ ਵੱਡੇ ਵੱਡੇ ਕਾਂਗਰਸ 'ਚ ਕੰਮ ਹੁੰਦੇ ਨੇ ਤੇ ਕੋਈ ਚੈਲੰਜ ਕਰ ਦੂ ਕਾਂਗਰਸ ਇਸ ਗੱਲ ਤੋਂ ਡਰਦੀ ਆ ਵੀ ਜੇ ਅਸੀਂ ਸੱਤ-ਸੱਤ ਵੰਡ ਲੀਆਂ ਤੇ ਅਸੀਂ ਆਹ ਸੀਟਾਂ ਛੱਡ ਦਾਂਗੇ ਜੇ ਸੀਟਾਂ ਨਹੀਂ ਛੱਡਣੀਆਂ ਅਸੀਂ 13 ਤੇ ਲੜਨਾ ਹੈ ਤੇ ਅਸੀਂ ਇਹਨਾਂ ਨੂੰ ਸੌਂ ਖਵਾ ਲੈਣੀ ਹੈ ਵੀ ਤੁਸੀਂ ਆਪਣੀ ਪਤਨੀ, ਭਰਾ, ਪੁੱਤ, ਬਾਪੂ ਜੀ ਲਈ ਟਿਕਟਾਂ ਨਹੀਂ ਮੰਡੋਗੇ। ਤੇ ਫਿਰ ਇਹਨਾਂ ਨੇ ਕਹਿਣਾ ਜੀ ਫਿਰ ਇਹਦੇ ਨਾਲੋਂ ਤਾਂ ਵਧੀਆ ਤੁਸੀਂ ਸੱਤ-ਸੱਤ ਹੀ ਕਰ ਲਓ। ਇਹ ਵੀ ਹੋ ਸਕਦਾ ਹੈ। ਕਈ ਫਿਰ ਬਿਆਨ ਬਦਲ ਲੈਣ ਵੀ ਜੇ ਅਸੀਂ ਹਾਈ ਕਮਾਂਡ ਦੇ ਫੈਸਲੇ ਦੇ ਨਾਲ ਆ ਪੰਜਾਬ ਦੇ ਹਿੱਤ 'ਚ ਅਸੀਂ ਹਾਈ ਕਮਾਂਡ ਦੇ ਹਰ ਫੈਸਲੇ ਦੇ ਨਾਲ ਖੜੇ ਹਾਂ। ਫਿਰ ਇਹ ਵੀ ਹੋ ਸਕਦਾ ਹੈ। ਕਿਉਂਕਿ ਦੇਖੋ ਪੋਲਿਟਿਕਸ ਜਿਹੜੇ ਪੋਲਿਟੀਕਲ ਲੋਕ ਨੇ ਉਹਨਾਂ ਦੀ ਉਹਨਾਂ ਦੀ ਇੱਕ ਖਾਸੀਅਤ ਕੀ ਹੈ ਗਗਨਦੀਪ ਜੀ? ਉਹਨਾਂ ਦੀ ਖਾਸੀਅਤ ਇਹ ਹੈ ਕਿ ਉਹ ਐ ਰੰਗ ਬਦਲਦੇ ਨੇ ਐ ਰੰਗ ਬਦਲਦੇ ਨੇ ਕਿਉਂਕਿ ਉਹ ਪੰਜਾਬ ਦੇ ਹੱਕ 'ਚ ਬਦਲਦੇ ਨੇ ਪੰਜਾਬ ਦੇ ਹਿੱਤ 'ਚ ਬਦਲਦੇ ਨੇ ਉਹ ਹਾਈ ਕਮਾਂਡ ਦੇ ਹਿੱਤ 'ਚ ਬਦਲਦੇ ਨੇ ਰੰਗ ਸਵੇਰੇ ਸਵੇਰੇ ਜ਼ਮੀਰ ਜਾਗ ਜਾਂਦਾ ਹੈ ਕਈ ਵਾਰੀ ਜਿਹੜੇ ਪਾਰਟੀਆਂ ਛੱਡਦੇ ਨੇ ਤੁਸੀਂ ਸੁਣਦੇ ਨਹੀਂ ਵੀ ਜੀ ਮੈਂ ਪਾਰਟੀ ਹਿੱਤ 'ਚ ਪੰਜਾਬ ਹਿੱਤ 'ਚ ਦੇਸ਼ ਹਿੱਤ 'ਚ ਫੈਸਲਾ ਕਰ ਲਿਆ ਮਤਲਬ ਜਦੋਂ ਸਵੇਰੇ ਸੁੱਤੇ ਹੁੰਦੇ ਤੇ ਉਹ ਦੇਸ਼ ਅੱਛੇ ਪਾਰਟੀ ਛੱਡ ਦਿੰਦੇ ਵੀ ਜੀ ਪੰਜਾਬ ਦੇ ਭਲੇ ਲਈ ਦੇਸ਼ ਦੇ ਭਲੇ ਲਈ ਮੈਂ ਪਾਰਟੀ ਬਦਲਦੀ ਕਿੰਨੀਆਂ ਸਰਕਾਰਾਂ ਕੁੱਟੀਆਂ ਦੇਖੋ ਮਹਾਰਾਸ਼ਟਰ ਵਿੱਚ ਦੇਖੋ ਸਵੇਰੇ ਉੱਠੇ ਤੇ ਜ਼ਮੀਰ ਬਦਲ ਗਿਆ ਜਾਗ ਗਿਆ ਜ਼ਮੀਰ ਸੋ ਇਸ ਕਰਕੇ ਸਿਆਸਤ ਚ ਸਿਆਸਤ ਚ ਮੈਂ ਹੁਣ ਤੁਲਨਾ ਨਹੀਂ ਕਿਸੇ ਨਾਲ ਕਰਦਾ ਪਰ ਰੰਗ ਢੀ ਤੇਜੀ ਨਾਲ ਬਦਲਦੇ ਨੇ ਔਰ ਬੜੇ ਸੋਹਣੇ ਬਦਲਦੇ ਨੇ ਸੋਹਣੇ ਲੱਗਦੇ ਆ ਬਾਅਦ ਚ ਕਿ ਬੜੇ ਖਿੜਕੇ ਆਉਂਦੇ ਰੰਗ ਬਿਲਕੁਲ ਸੋ ਇਹ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਸਿਆਸੀ ਤੌਰ ਦੇ ਉੱਤੇ ਇੱਕ ਦੂਜੇ ਦੇ ਖਿਲਾਫ ਕਬੱਡੀ ਕਾਂਗਰਸ ਦੇ ਵਿੱਚ ਪਾਈ ਜਾ ਰਹੀ ਹੈ ਇਸ ਦੀ ਕੈਂਚੀ ਜੇ ਹਾਈ ਕਮਾਂਡ ਇਸ ਤਰੀਕੇ ਨਾਲ ਪਾਉਂਦੀ ਹੈ ਕਿ ਟਿਕਟਾਂ ਕੱਟੀਆਂ ਜਾਂਦੀਆਂ ਨੇ ਤਾਂ ਇਸ ਤੋਂ ਬਾਅਦ ਇਹ ਸਾਬਤ ਹੈ ਕਿ ਕਾਂਗਰਸ ਦਾ ਕਲੇਸ਼ ਵੀ ਕਾਂਗਰਸ ਮਕਾ ਲੇਗੀ ਤੇ ਕਾਂਗਰਸ ਇੱਕ ਵੱਖਰੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਉੱਭਰ ਕੇ ਸਾਹਮਣੇ ਆਏਗੀ ਸੋ ਹਾਲਾਂਕਿ ਹਾਈ ਕਮਾਂਡ ਦੇ ਦੇਸ਼ਾ ਨਿਰਦੇਸ਼ਾਂ ਤੇ ਹੋਣਾ ਹੈ ਹਾਈ ਕਮਾਂਡ ਦੀਆਂ ਮੀਟਿੰਗਾਂ ਦੇ ਵਿੱਚ ਇਸ ਦੀ ਚਰਚਾ ਹੋਣੀ ਹੈ ਸੀ ਸਰਸਸ ਦੇ ਹਵਾਲੇ ਨਾਲ ਸਾਰੀ ਚੀਜ਼ ਦੇ ਉੱਤੇ ਡਿਸਕਸ਼ਨ ਕੀਤੀ ਹੈ ਕਿ ਜੇਕਰ ਇਸ ਤਰ੍ਹਾਂ ਦੇ ਨਾਲ ਹੁੰਦਾ ਹੈ ਤਾਂ ਕਾਂਗਰਸ ਦਾ ਕਾਰਟੋ ਕਲਿਸ਼ ਬਹੁਤ ਜਲਦ ਕਾਂਗਰਸ ਜਿਹੜੀ ਉਹ ਮਗਾ ਸਕਦੀ ਹੈ ਬਿਲਕੁਲ ਤੁਸੀਂ ਬੜਾ ਵਧੀਆ ਸ਼ਬਦ ਵਰਤਿਆ ਕੈਂਚੀ ਦੇਖੋ ਅਸੀਂ ਛੋਟੇ ਹੁੰਦੇ ਸਭ ਤੋਂ ਪਹਿਲਾਂ ਜਦੋਂ ਸਾਈਕਲ ਸਿੱਖਦੇ ਸੀ ਨਾ ਕੈਂਚੀ ਸਾਈਕਲ ਸਿੱਖਦੇ ਸੀ ਕੈਂਚੀ ਚਲਾਉਣਾ ਤੇ ਜਿਹੜੇ ਸਾਡੇ ਲੀਡਰ ਨੇ ਸਾਰਿਆਂ ਨੇ ਕੈਂਚੀ ਵਾਲੇ ਸਾਈਕਲ ਸਿੱਖੇ ਹੋਏ ਨੇ ਸੋ ਕੈਂਚੀ ਸਿਆਸਤ ਆਉਣੀ ਹੋਣੀ ਹੈ ਸਾਰਿਆਂ ਨੂੰ ਸੋ ਕੈਂਚੀਆਂ ਦੀ ਸਿਆਸਤ ਵੀ ਚੱਲ ਰਹੀ ਹੈ ਤੇ ਕੈਂਚੀਆਂ ਫਿਰਦੀਆਂ ਕਿਧੇ-ਕਿਧੇ ਤੇ ਦੇਖਾਂਗੇ ਆਪਾਂ ਬਿਲਕੁਲ ਸੋ ਜ਼ਰੂਰ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮਾਹੌਲ ਹੋਰ ਸਿਆਸੀ ਤੌਰ ਦੇ ਉੱਤੇ ਰੰਗ ਬਦਲੇਗਾ ਤੇ ਇਸ ਰੰਗ ਬਦਲ ਦੀ ਸਿਆਸਤ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਲਈ ਹੋਰ ਬਹੁਤ ਕੁਝ ਨਿਕਲ ਕੇ ਸਾਹਮਣੇ ਆਏਗਾ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਚਰਚਾ ਕਰੇਗੀ ਆਮ ਆਦਮੀ ਪਾਰਟੀ ਦੀਆਂ ਕਿਹੜੀਆਂ ਟਿਕਟਾਂ ਕੱਟੀਆਂ ਜਾ ਸਕਦੀਆਂ ਨੇ ਕਿਹੜੇ ਦਾਅਵੇਦਾਰ ਨਵੇਂ ਆ ਸਕਦੇ ਨੇ ਇਸ ਤੇ ਉੱਤੇ ਵੀ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਚਰਚਾ ਕਰਾਂਗੇ ਫਿਲਹਾਲ ਦੇ ਲਈ ਆਸਤੇ ਉਹ ਬਾਤ ਤੋਂ ਧੰਨਵਾਦ